ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਸੇਜ ਸੁਨੇਹਾ ਉਹਨਾਂ ਸਾਡੇ ਭੈਣ ਭਰਾਵਾਂ ਲਈ ਆ ਜਿਹੜੇ ਪਈ ਇਸ ਵੇਲੇ IRAN ਦੇ ਵਿੱਚੋਂ ਨਿਕਲ ਰਹੇ ਆ। ਸਾਨੂੰ ਇਹ ਵੀ ਜਾਣਕਾਰੀ ਹੈਗੀ ਆ ਵੀ ਇੰਡੀਆ ਤੋਂ ਜਹਾਜ਼ ਪਹੁੰਚ ਗਏ ਸੀ, ਉਹਨੂੰ ਵੀ ਜਦ ਵੀ ਕਾਫੀ ਆਪਣੇ ਜਿਹੜੇ ਸਿਟੀਜ਼ਨ ਬਾਹਰ ਕੱਢ ਲਏ ਆ। ਤੇ ਜੇ ਕੋਈ ਵੀ ਸਾਡਾ ਇੰਡੀਆ 'ਚੋਂ ਜਾਂ ਪੰਜਾਬ ਸਾਡਾ ਭੈਣ ਭਰਾ ਫਸ ਗਿਆ ਤੇ ਉਧਰੋਂ ਇਰਾਕ ਸਾਈਡ ਜਾਂ ਟਰਕੀ ਸਾਈਡ ਬਾਰਡਰ ਤੋਂ ਤੁਸੀਂ ਪਾਰ ਕਰਕੇ ਇਹਨਾਂ ਦੋਨਾਂ ਦੇਸ਼ਾਂ 'ਚ ਆ ਰਹੇ ਆ, ਸਾਡੀਆਂ ਟੀਮਾਂ ਉਧਰ ਤਿਆਰ ਆ। ਜਿੰਨੀ ਅਸੀਂ ਕੋਸ਼ਿਸ਼ ਕਰਾਂਗੇ ਜ਼ਰੂਰ ਤੁਹਾਡੀ ਮਦਦ ਕਰਨ ਦੀ, ਜਿੱਥੇ ਤੁਸੀਂ ਪਹੁੰਚੋਗੇ ਦੇਸ਼ਾਂ ਪ੍ਰਦੇਸ਼ਾਂ ਵਿੱਚ। ਪਰ ਇਹ ਸਾਡੇ ਪੇ ਇਹੀ ਭਈ ਇੱਕ ਰਿਕੁਐਸਟ ਆ ਭਈ ਸਾਡੇ ਤੁਸੀਂ ਜਿਹੜਾ ਨੰਬਰ ਦਿੱਤਾ ਉਹ ਤੁਸੀਂ WhatsApp 'ਤੇ ਮੈਸੇਜ ਕਰਨਾ, ਉੱਤੇ ਕਾਲਸ ਨਹੀਂ ਆਉਣੀਆਂ, ਮੈਸੇਜ ਜ਼ਰੂਰ ਆਉਣਾ। ਅਸੀਂ ਹਰ ਅੱਧੇ ਘੰਟੇ ਬਾਅਦ ਮੈਸੇਜ ਚੈੱਕ ਕਰਾਂਗੇ। ਸੋ ਦੋਨੇ ਸਾਈਡ 'ਤੇ ਸਾਡੀਆਂ ਟੀਮਾਂ ਖਾਲਸਾ ਏਡ ਦੀਆਂ ਟਰਕੀ ਤੇ ਇਰਾਕ ਦੇ ਵਿੱਚ ਤਿਆਰ ਆ, ਜਿੱਥੇ ਵੀ ਤੁਹਾਨੂੰ ਸਾਨੂੰ ਲੋੜ ਪਵੇ। ਜੇ ਤੁਸੀਂ ਫਸ ਗਏ ਤਾਂ ਨਿਕਲ ਨਹੀਂ ਰਹੇ, ਜੰਗ ਜ਼ਿਆਦਾ ਹੋ ਗਿਆ, ਜ਼ਿਆਦਾ ਹੀ ਵੱਧ ਗਿਆ, ਫਿਰ ਤੁਸੀਂ ਕ੍ਰੋਸ ਕੀਤਾ ਬਾਰਡਰ, ਸਾਡੀਆਂ ਟੀਮਾਂ ਤੁਹਾਡੇ ਲਈ ਹਾਜ਼ਰ ਆ। ਤੇ ਦੂਜੀ ਗੱਲ, ਇਸ ਵੇਲੇ ਅਸੀਂ ਹੁਣ ਟਰਕੀ ਆਏ ਹਾਂ, ਜਿੱਥੇ ਸਾਡਾ ਹਰ 2-3 ਮਹੀਨੇ ਬਾਅਦ ਰਿਫਿਊਜੀਆਂ ਲਈ ਸਾਡੀ ਸੇਵਾ ਚੱਲਦੀ ਆ। ਸੋ ਇਸ ਟਾਈਮ 'ਤੇ ਵੀ ਅਸੀਂ ਸਾਰਾ ਸੈਟਅਪ ਕਰ ਰਹੇ ਹਾਂ। ਇਸ ਟਾਈਮ 'ਤੇ ਵੀ ਸਾਡੀ ਸਾਰੀ ਇਹ ਜਿਹੜੀ ਸਾਡੀ ਨੈਟਵਰਕ ਵੱਧ ਰਿਹਾ ਆ, ਅਸੀਂ ਤੁਹਾਡੇ ਬਾਰੇ ਸੋਚ ਰਹੇ ਹਾਂ। ਜੇ ਤੁਸੀਂ ਨਿਕਲ ਸਕਦੇ ਆ, ਸਰਕਾਰਾਂ ਵੱਲੋਂ ਜਿਹੜੇ ਜਹਾਜ਼ ਭੇਜੇ ਬਹੁਤ ਵਧੀਆ, ਪਰ ਜੇ ਅਚਾਨਕ ਕੁਛ ਹੋ ਗਿਆ ਤੇ ਨਿਕਲ ਰਹੇ ਤੇ ਬਾਰਡਰ 'ਤੇ ਆ ਗਏ, ਇਹ ਨੰਬਰ 'ਤੇ ਪੰਜਾਬੀ ਦੇ ਵਿੱਚ ਤੇ ਅੰਗਰੇਜ਼ੀ ਮੈਸੇਜ ਭੇਜ ਦੇਣਾ ਤੇ ਉਹਦੇ ਵਿੱਚ ਫਿਰ ਅਸੀਂ ਸਾਡੀ ਚੈੱਕ ਲਿਸਟ ਹੈਗੀ, ਅਸੀਂ ਸਾਰਾ ਚੈੱਕ ਕਰਾਂਗੇ ਭਈ ਤੁਸੀਂ ਕੌਣ ਆ, ਕਿੱਥੇ ਆ, ਲੋਕੇਸ਼ਨ ਤੁਹਾਡੀ ਲਾ ਕੇ ਫਿਰ ਅਸੀਂ ਤੁਹਾਡੀ ਕੋਸ਼ਿਸ਼ ਬਹੁਤ ਕਰਾਂਗੇ ਤੁਹਾਡੀ ਮਦਦ ਕਰਨ ਦੀ। ਜਿੱਥੇ ਵੀ ਹੈਗੇ ਆ ਸੇਫ ਰਹੋ, ਇੱਕ ਦੂਜੇ ਦੀ ਦੇਖਭਾਲ ਕਰੋ। ਜੇ ਫਸ ਗਏ ਆ ਦੇਸ਼ ਦੇ ਵਿੱਚ, ਇਕੱਠੇ ਹੋ ਕੇ ਸਮਾਂ ਨਿਕਲਣਾ, ਇਕੱਲੇ ਇਕੱਲੇ ਦਾ ਸਮਾਂ ਨਿਕਲਣਾ। ਸੋ ਜੇ ਕੋਈ ਵੀ ਲੋੜ ਹੋਵੇ, ਅਸੀਂ ਇੱਥੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੈਸੇਜ ਸੁਨੇਹਾ ਉਹਨਾਂ ਸਾਡੇ ਭੈਣ ਭਰਾਵਾਂ ਲਈ ਆ ਜਿਹੜੇ ਪਈ ਇਸ ਵੇਲੇ IRAN ਦੇ ਵਿੱਚੋਂ ਨਿਕਲ ਰਹੇ ਆ। ਸਾਨੂੰ ਇਹ ਵੀ ਜਾਣਕਾਰੀ ਹੈਗੀ ਆ ਵੀ ਇੰਡੀਆ ਤੋਂ ਜਹਾਜ਼ ਪਹੁੰਚ ਗਏ ਸੀ, ਉਹਨੂੰ ਵੀ ਜਦ ਵੀ ਕਾਫੀ ਆਪਣੇ ਜਿਹੜੇ ਸਿਟੀਜ਼ਨ ਬਾਹਰ ਕੱਢ ਲਏ ਆ। ਤੇ ਜੇ ਕੋਈ ਵੀ ਸਾਡਾ ਇੰਡੀਆ 'ਚੋਂ ਜਾਂ ਪੰਜਾਬ ਸਾਡਾ ਭੈਣ ਭਰਾ ਫਸ ਗਿਆ ਤੇ ਉਧਰੋਂ ਇਰਾਕ ਸਾਈਡ ਜਾਂ ਟਰਕੀ ਸਾਈਡ ਬਾਰਡਰ ਤੋਂ ਤੁਸੀਂ ਪਾਰ ਕਰਕੇ ਇਹਨਾਂ ਦੋਨਾਂ ਦੇਸ਼ਾਂ 'ਚ ਆ ਰਹੇ ਆ, ਸਾਡੀਆਂ ਟੀਮਾਂ ਉਧਰ ਤਿਆਰ ਆ। ਜਿੰਨੀ ਅਸੀਂ ਕੋਸ਼ਿਸ਼ ਕਰਾਂਗੇ ਜ਼ਰੂਰ ਤੁਹਾਡੀ ਮਦਦ ਕਰਨ ਦੀ, ਜਿੱਥੇ ਤੁਸੀਂ ਪਹੁੰਚੋਗੇ ਦੇਸ਼ਾਂ ਪ੍ਰਦੇਸ਼ਾਂ ਵਿੱਚ। ਪਰ ਇਹ ਸਾਡੇ ਪੇ ਇਹੀ ਭਈ ਇੱਕ ਰਿਕੁਐਸਟ ਆ ਭਈ ਸਾਡੇ ਤੁਸੀਂ ਜਿਹੜਾ ਨੰਬਰ ਦਿੱਤਾ ਉਹ ਤੁਸੀਂ WhatsApp 'ਤੇ ਮੈਸੇਜ ਕਰਨਾ, ਉੱਤੇ ਕਾਲਸ ਨਹੀਂ ਆਉਣੀਆਂ, ਮੈਸੇਜ ਜ਼ਰੂਰ ਆਉਣਾ। ਅਸੀਂ ਹਰ ਅੱਧੇ ਘੰਟੇ ਬਾਅਦ ਮੈਸੇਜ ਚੈੱਕ ਕਰਾਂਗੇ। ਸੋ ਦੋਨੇ ਸਾਈਡ 'ਤੇ ਸਾਡੀਆਂ ਟੀਮਾਂ ਖਾਲਸਾ ਏਡ ਦੀਆਂ ਟਰਕੀ ਤੇ ਇਰਾਕ ਦੇ ਵਿੱਚ ਤਿਆਰ ਆ, ਜਿੱਥੇ ਵੀ ਤੁਹਾਨੂੰ ਸਾਨੂੰ ਲੋੜ ਪਵੇ। ਜੇ ਤੁਸੀਂ ਫਸ ਗਏ ਤਾਂ ਨਿਕਲ ਨਹੀਂ ਰਹੇ, ਜੰਗ ਜ਼ਿਆਦਾ ਹੋ ਗਿਆ, ਜ਼ਿਆਦਾ ਹੀ ਵੱਧ ਗਿਆ, ਫਿਰ ਤੁਸੀਂ ਕ੍ਰੋਸ ਕੀਤਾ ਬਾਰਡਰ, ਸਾਡੀਆਂ ਟੀਮਾਂ ਤੁਹਾਡੇ ਲਈ ਹਾਜ਼ਰ ਆ। ਤੇ ਦੂਜੀ ਗੱਲ, ਇਸ ਵੇਲੇ ਅਸੀਂ ਹੁਣ ਟਰਕੀ ਆਏ ਹਾਂ, ਜਿੱਥੇ ਸਾਡਾ ਹਰ 2-3 ਮਹੀਨੇ ਬਾਅਦ ਰਿਫਿਊਜੀਆਂ ਲਈ ਸਾਡੀ ਸੇਵਾ ਚੱਲਦੀ ਆ। ਸੋ ਇਸ ਟਾਈਮ 'ਤੇ ਵੀ ਅਸੀਂ ਸਾਰਾ ਸੈਟਅਪ ਕਰ ਰਹੇ ਹਾਂ। ਇਸ ਟਾਈਮ 'ਤੇ ਵੀ ਸਾਡੀ ਸਾਰੀ ਇਹ ਜਿਹੜੀ ਸਾਡੀ ਨੈਟਵਰਕ ਵੱਧ ਰਿਹਾ ਆ, ਅਸੀਂ ਤੁਹਾਡੇ ਬਾਰੇ ਸੋਚ ਰਹੇ ਹਾਂ। ਜੇ ਤੁਸੀਂ ਨਿਕਲ ਸਕਦੇ ਆ, ਸਰਕਾਰਾਂ ਵੱਲੋਂ ਜਿਹੜੇ ਜਹਾਜ਼ ਭੇਜੇ ਬਹੁਤ ਵਧੀਆ, ਪਰ ਜੇ ਅਚਾਨਕ ਕੁਛ ਹੋ ਗਿਆ ਤੇ ਨਿਕਲ ਰਹੇ ਤੇ ਬਾਰਡਰ 'ਤੇ ਆ ਗਏ, ਇਹ ਨੰਬਰ 'ਤੇ ਪੰਜਾਬੀ ਦੇ ਵਿੱਚ ਤੇ ਅੰਗਰੇਜ਼ੀ ਮੈਸੇਜ ਭੇਜ ਦੇਣਾ ਤੇ ਉਹਦੇ ਵਿੱਚ ਫਿਰ ਅਸੀਂ, ਸਾਡੀ ਚੈੱਕ ਲਿਸਟ ਹੈਗੀ, ਅਸੀਂ ਸਾਰਾ ਚੈੱਕ ਕਰਾਂਗੇ ਭਈ ਤੁਸੀਂ ਕੌਣ ਆ, ਕਿੱਥੇ ਆ, ਲੋਕੇਸ਼ਨ ਤੁਹਾਡੀ ਲਾ ਕੇ ਫਿਰ ਅਸੀਂ ਤੁਹਾਡੀ ਕੋਸ਼ਿਸ਼ ਬਹੁਤ ਕਰਾਂਗੇ ਤੁਹਾਡੀ ਮਦਦ ਕਰਨ ਦੀ। ਜਿੱਥੇ ਵੀ ਹੈਗੇ ਆ, ਸੇਫ ਰਹੋ, ਇੱਕ ਦੂਜੇ ਦੀ ਦੇਖਭਾਲ ਕਰੋ। ਜੇ ਫਸ ਗਏ ਆ ਦੇਸ਼ ਦੇ ਵਿੱਚ, ਇਕੱਠੇ ਹੋ ਕੇ ਸਮਾਂ ਨਿਕਲਣਾ, ਇਕੱਲੇ ਇਕੱਲੇ ਦਾ ਸਮਾਂ ਨਹੀਂ ਨਿਕਲਣਾ। ਸੋ ਜੇ ਕੋਈ ਵੀ ਲੋੜ ਹੋਵੇ, ਅਸੀਂ ਇੱਥੇ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ Live Punjabi TV.